ਇਹ ਜੀ ਰਾਮ ਜੀ ਰੱਖ ਲਿਆ ਨਾ। ਆ ਹੁਣ ਘਟਾਲਿਆਂ ਦੀ ਗੱਲ ਚੱਲੀ ਹੈ, ਯੂਪੀ 'ਚ ਘਟਾਲੇ ਹੋਏ ਨੇ ਨਰੇਗਾ 'ਚ। ਖਬਰ ਆਉਂਦੀ ਮਨਰੇਗਾ 'ਚ ਇੰਨੇ ਕਰੋੜ ਦਾ ਘਟਾਲਾ, ਮੱਧ ਪ੍ਰਦੇਸ਼ 'ਚ ਘਟਾਲੇ ਹੋਏ ਨੇ, ਗੁਜਰਾਤ 'ਚ ਘਟਾਲੇ ਹੋਏ ਨੇ। ਕਿਉਂ ਭਗਵਾਨ ਰਾਮ ਨੂੰ ਖਿੱਚੀ ਜਾਂਦੇ ਹੋ ਹੁਣ ਵਿੱਚ? ਹੁਣ ਅੱਗੇ ਖਬਰਾਂ ਕੀ ਆਇਆ ਕਰਨਗੀਆਂ? ਰਾਮ ਜੀ ਸਕੀਮ ਮੇਂ 342 ਕਰੋੜ ਦਾ ਘਟਾਲਾ, ਰਾਮ ਜੀ ਮੇਂ ਹੁਆ 250 ਕਰੋੜ ਦਾ ਘਟਾਲਾ। ਰਾਮ ਜੀ ਨੂੰ ਘਟਾਲਿਆਂ ਦੇ ਨਾਲ ਜੋੜੋਗੇ ਤੁਸੀਂ?
ਕੇਂਦਰ ਸਰਕਾਰ ਵੱਲੋਂ ਮਨਰੇਗਾ ਸਕੀਮ ਨੂੰ ਬੰਦ ਕਰਕੇ ਜੀ ਰਾਮ ਜੀ ਸਕੀਮ ਲਿਆਉਣ ਖਿਲਾਫ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਵਿਸ਼ੇਸ਼ ਸੈਸ਼ਨ ਨੇ ਕੇਂਦਰ ਸਰਕਾਰ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਪੰਜਾਬ ਦੇ 10 ਲੱਖ ਦੇ ਕਰੀਬ ਮਜ਼ਦੂਰਾਂ ਵੱਲੋਂ ਇਸ ਜਿਹੜੀ ਨਵੀਂ ਸਕੀਮ ਦੇ ਖਿਲਾਫ ਇੱਕ ਜਿਹੜਾ ਨਿੰਦਾ ਪ੍ਰਸਤਾਵ ਪਾ ਕੇ ਵਿਧਾਨ ਸਭਾ ਨੂੰ ਭੇਜਿਆ ਗਿਆ। ਉਹ ਜਿਹੜਾ ਉਹਨਾਂ ਵੱਲੋਂ ਪ੍ਰਸਤਾਵ ਭੇਜਿਆ ਗਿਆ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਤੇ ਭੇਜਿਆ ਗਿਆ, ਜਿਸ ਵਿੱਚ ਉਹਨਾਂ ਵੱਲੋਂ ਇਸ ਸਕੀਮ, ਜਿਹੜੀ ਮਨਰੇਗਾ ਸਕੀਮ ਨੂੰ ਬੰਦ ਕਰਨ ਦੀ ਨਿੰਦਾ ਕੀਤੀ ਗਈ ਹੈ। ਮੈਂ ਹਾਂ ਨਰੇਸ਼ ਸ਼ਰਮਾ। ਅੱਜ ਅਸੀਂ ਗੱਲ ਕਰ ਰਹੇ ਹਾਂ Punjab Vidhansabha ਦੇ ਵਿਸ਼ੇਸ਼ ਸੈਸ਼ਨ ਦੀ, ਕਿਉਂਕਿ ਇਸ ਸੈਸ਼ਨ ਨੇ ਕਿਤੇ ਨਾ ਕਿਤੇ ਭਾਜਪਾ ਦੀ ਕੇਂਦਰ ਸਰਕਾਰ ਦੀ ਨੀਂਦ ਪੂਰੀ ਤਰ੍ਹਾਂ ਉਡਾ ਕੇ ਰੱਖ ਦਿੱਤੀ ਹੈ। ਕਿਉਂਕਿ ਇਸ ਦਾ ਸਭ ਤੋਂ ਵੱਡੀ ਜਿਹੜੀ ਉਦਾਹਰਨ ਇਹੀ ਮਿਲਦੀ ਹੈ ਕਿ ਅੱਜ ਜਦੋਂ ਸੈਸ਼ਨ ਬੁਲਾਇਆ ਗਿਆ ਤਾਂ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਵੱਲੋਂ ਵੀ ਇਸ ਸੈਸ਼ਨ ਨੂੰ ਲੈ ਕੇ ਕਾਫੀ ਉਹਨਾਂ ਦੀ ਘਬਰਾਹਟ ਨਜ਼ਰ ਆਈ ਤੇ ਉਹਨਾਂ ਵੱਲੋਂ ਵੀ ਇੱਕ ਬਿਆਨ ਜਿਹੜਾ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਪੰਜਾਬ ਅੰਦਰ ਬਹੁਤ ਸਾਰੇ ਜਿਹੜੇ ਨਰੇਗਾ ਦੇ ਤਹਿਤ ਘਪਲੇ ਹੋਏ ਨੇ। ਹਾਲਾਂਕਿ ਇਹ ਮਾਮਲਾ ਜਿਹੜੇ ਭਾਜਪਾ ਦੇ ਵਿਧਾਇਕ ਅਸ਼ਵਨੀ ਸ਼ਰਮਾ, ਜੋ ਕਿ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਵੀ ਹਨ, ਉਹਨਾਂ ਨੇ ਵੀ ਇਹ ਵਿਧਾਨ ਸਭਾ ਦੇ ਵਿੱਚ ਚੁੱਕਿਆ ਸੀ ਕਿ ਪੰਜਾਬ ਅੰਦਰ ਬਹੁਤ ਸਾਰੇ ਘਪਲੇ ਹੋਏ ਹਨ। ਜਿਵੇਂ ਹੀ ਉਹਨਾਂ ਨੇ ਇਹ ਮਾਮਲਾ ਚੁੱਕਿਆ ਤਾਂ Punjab Vidhansabha ਦੇ ਅੰਦਰ ਇਹਨਾਂ ਘਪਲਿਆਂ ਦੀ ਗੂੰਜ ਸਾਫ਼ ਸੁਣਾਈ ਦਿੱਤੀ। ਉਹ ਇਸ ਲਈ ਸੁਣਾਈ ਦਿੱਤੀ ਕਿ ਜਦੋਂ ਇਸ ਮਾਮਲੇ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੰਤਰੀ ਅਮਨ ਅਰੋੜਾ ਨੇ ਪੂਰੇ ਤੱਥਾਂ ਸਹਿਤ ਪੂਰੇ ਫੈਕਟ ਪੇਸ਼ ਕੀਤੇ ਤਾਂ ਉਹਨਾਂ ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਜਿਹੜੇ ਘਪਲੇ ਹੋਏ ਨੇ, ਇਹ ਪਿਛਲੀ ਸਰਕਾਰਾਂ ਦੇ ਸਮੇਂ ਹੋਏ ਨੇ।
ਨਹੀਂ, ਤੁਸੀਂ ਇਹ ਕਹਿੰਦੇ ਹੋ ਵੀ ਗਰੰਟਿਡ ਹੈ, ਤੁਸੀਂ ਕਹਿੰਦੇ 125 ਦਿਨ ਮਿਲੂਗਾ, ਇਹੀ ਕਹਿੰਦੇ ਹੋ। 346 ਰੁਪਏ ਦਿਹਾੜੀ ਹੈ ਤੇ 30,20,000 ਜੌਬ ਕਾਰਡ ਹੋਲਡਰ ਨੇ ਪੰਜਾਬ ਦੇ ਵਿੱਚ। ਉਹਦਾ ਕੱਲੇ ਪੰਜਾਬ ਲਈ ਪਤਾ ਕਿੰਨਾ ਪੈਸਾ ਕੇਂਦਰ ਨੂੰ ਬਜਟ ਦੇ ਵਿੱਚ ਐਲੋਕੇਟ ਕਰਨਾ ਪਊਗਾ? 13,062 ਕਰੋੜ ਰੁਪਇਆ। ਸਰ, ਪੂਰੇ, ਇੱਕ ਮਿੰਟ, ਮੈਨੂੰ let me complete ਜੀ, ਪਲੀਜ਼ ਸਰ। ਸਰ, ਪੂਰੇ ਮੁਲਕ ਦੇ ਵਿੱਚ 15.5 ਕਰੋੜ ਜੌਬ ਕਾਰਡ ਹੋਲਡਰ ਨੇ।
346 ਦੇ ਨਾਲ 125 ਮਲਟੀਪਲਾਈ ਕਰ ਲਓ, 6,70,000 ਕਰੋੜ ਰੁਪਏ ਦਾ। ਜੇ ਅੱਜ ਸ਼ਰਮਾ ਜੀ ਇਹ ਕਹਿੰਦੇ ਨੇ ਮੋਦੀ ਸਾਹਿਬ ਦੇ ਬਿਹਾਫ ਤੇ ਕਿ ਹਾਂ, ਅਸੀਂ 2 ਮਹੀਨਿਆਂ ਨੂੰ ਆ ਰਹੇ ਬਜਟ ਦੇ ਵਿੱਚ, ਕੇਂਦਰੀ ਬਜਟ ਦੇ ਵਿੱਚ ਇਹ ਪ੍ਰੋਵੀਜ਼ਨ ਕਰ ਰਹੇ ਹਾਂ 6,70,000 ਕਰੋੜ, ਤੇ ਮੈਂ ਮੰਨ ਲੂੰਗਾ ਗਰੰਟੀ ਹੈ। ਸਰ, ਰੋਕੀ ਤਾਂ ਇਹ ਸਾਡਾ 365 ਕਰੋੜ ਬੈਠੇ ਨੇ ਸਾਲ ਭਰ ਦਾ, ਫਿਰ ਕਹਿੰਦੇ ਨੇ ਕਿ 26 ਦਿਨ ਲੱਗੇ ਨੇ। ਸਰ, ਮਜ਼ਦੂਰ ਨੂੰ ਮੈਨੂੰ ਇੱਕ ਗੱਲ ਸਮਝਾਓ ਤੁਸੀਂ, ਜੇ ਮਜ਼ਦੂਰ ਨੂੰ 6-6 ਮਹੀਨੇ ਦਿਹਾੜੀ ਨਹੀਂ ਮਿਲੂਗੀ ਉਹਦੇ ਖਾਤੇ 'ਚ ਤੇ ਉਹ ਕੰਮ ਤੇ ਜਾਊਗਾ? ਜੇ ਪੰਚਾਇਤਾਂ ਵਿਚਾਰੀਆਂ, ਉਹਨਾਂ ਕੋਲ ਇੰਨੇ ਕਿੰਨੇ ਕ ਨੋਟ ਦੱਬੇ ਪਏ ਨੇ, ਜੇ ਉਹ ਭੱਠੇ ਤੋਂ ਇੱਟਾਂ, ਸੀਮਿੰਟ, ਸਰੀਆ ਚੱਕ ਕੇ ਉਹ ਪਿੰਡ 'ਚ ਕੰਮ ਤੇ ਲਾ ਦੇਣਗੇ, ਤੇ ਸਾਲ-ਸਾਲ ਭਰ ਇਹ ਨਵਾਬ ਨੇ ਜਿਹੜੇ ਉੱਥੋਂ ਪੈਸੇ ਨਹੀਂ ਰਿਲੀਜ਼ ਕਰਦੇ ਹੈਗੇ, ਤੇ ਦਿਹਾੜੀਆਂ ਲਾਉਣ ਕੌਣ ਜਾਊਗਾ ਜੀ? ਮੇਰੇ ਕਹਿਣ ਦਾ ਮਤਲਬ ਹੈ ਕਿ ਆਪ ਹੀ ਸਕੀਮ ਨੂੰ ਇਹਨਾਂ ਨੇ ਖਤਮ ਕੀਤਾ, ਆਪ ਹੀ ਸਕੀਮ ਨੂੰ ਮਾਰਿਆ ਇਹਨਾਂ ਨੇ, ਤੇ ਹੁਣ ਅਕਿਊਜ਼ ਹੈ ਜਿਹੜਾ ਪੰਜਾਬ ਨੂੰ ਕਰ ਰਹੇ ਨੇ। ਹੁਣ ਇਹਨਾਂ ਨੇ ਗੱਲ ਕੀਤੀ ਕਿ ਜੀ 2 ਮਹੀਨੇ। ਸਰ, ਇਹਦਾ ਮਤਲਬ ਹਾੜੀ ਸਾਉਣੀ ਜਿਹੜੇ ਗਰੀਬ ਲੋਕ ਨੇ ਵਿਚਾਰੇ, ਉਹ ਤਾਂ ਮਾਰੇ ਗਏ, ਉਹ ਕੀ ਕਰਨਗੇ? ਫਿਰ ਅਗਲੀ ਗੱਲ, ਇਹ ਕਹਿੰਦੇ ਨੇ ਕਿ ਜੀ ਕਾਰਵਾਈ ਕੀ ਕੀਤੀ। ਸਰ, ਕਾਰਵਾਈ ਇਹ ਹੋਈ ਹੈ ਭਗਵੰਤ ਮਾਨ ਸਰਕਾਰ ਦੇ ਵਿੱਚ ਕਿ ਜਿਹੜਾ ਹੁਣ ਤੱਕ ਜਿਹੜੇ ਕਹਿੰਦੇ ਨੇ ਘਪਲੇ ਹੋਏ ਨੇ, ਕਾਰਵਾਈ ਇਹ ਹੋਈ ਹੈ ਕਿ 2 ਕਰੋੜ ਜਿਹੜਾ ਗਲਤ ਗਿਆ ਹੋਇਆ ਸੀਗਾ ਉਹ ਰਿਕਵਰ ਕੀਤਾ ਤੇ 42 ਬੰਦਿਆਂ ਦੇ ਉੱਪਰ ਭਗਵੰਤ ਮਾਨ ਸਰਕਾਰ ਨੇ ਗਰੀਬਾਂ ਦਾ ਪੈਸਾ ਖਾਣ ਦੇ ਚੱਕਰ ਦੇ ਵਿੱਚ ਕਾਰਵਾਈ ਕੀਤੀ ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ। ਤੇ ਇੱਕ ਮਿੰਟ, let me complete ਯਾਰ, ਬਹਿ ਜਾਓ ਇੱਕ ਮਿੰਟ, let me complete. Sir, ਹੁਣ ਅਗਲੀ ਗੱਲ ਸੁਣ ਲਓ। ਜਿਹੜੇ ਕਹਿੰਦੇ ਨੇ ਘਪਲੇ, ਸਰ, ਘਪਲੇ ਚੀਮਾ ਸਾਹਿਬ ਨੇ ਗੱਲ ਕੀਤੀ ਮੱਧ ਪ੍ਰਦੇਸ਼ ਦੀ, ਗੁਜਰਾਤ ਦੀ, ਸਰ ਉੱਥੇ ਵੀ ਹੋਏ ਨੇ, ਬਹੁਤ ਹੋਏ ਨੇ। ਸਰ, ਪੰਜਾਬ ਦੇ ਵਿੱਚ ਵੀ ਹੋਏ ਨੇ, ਪਰ ਹੋਏ ਕਦੇ ਨੇ? ਦੇਖਣ ਵਾਲੀ ਗੱਲ ਇਹ ਹੈ, ਹੋਏ ਨੇ ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ, ਤੇ ਹੋਏ ਕਿੱਥੇ ਕਿੱਥੇ ਨੇ ਪੂਰੇ ਪੰਜਾਬ ਦੇ ਵਿੱਚ? ਜਾਂ ਤਾਂ ਹੋਏ ਨੇ ਗਿੱਦੜਬਾਹੇ ਔਰ ਮੁਕਤਸਰ ਦੇ ਇਲਾਕੇ ਦੇ ਵਿੱਚ, ਤੇ ਜਾਂ ਹੋਏ ਨੇ ਅਬੋਹਰ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ। ਪਿਛਲੀ ਸਰਕਾਰ ਦੇ ਵਿੱਚ ਗਿੱਦੜਬਾਹਾ ਤੇ ਮੁਕਤਸਰ ਦੇ ਵਿੱਚ ਤੂਤੀ ਕਿਹਦੀ ਬੋਲਦੀ ਸੀ, ਚੰਮ ਦੀਆਂ ਕਿਹਦੀਆਂ ਚੱਲਦੀਆਂ ਸੀਗੀਆਂ? ਇਹਨਾਂ ਦੇ ਪ੍ਰਧਾਨ ਦੀਆਂ, ਰਾਜਾ ਵੜਿੰਗ ਦੀਆਂ। ਤੇ ਅਬੋਹਰ ਔਰ ਫਾਜ਼ਿਲਕਾ ਦੇ ਵਿੱਚ ਤੂਤੀ ਕਿਹਦੀ ਬੋਲਦੀ ਸੀਗੀ, ਉੱਥੇ ਚੰਮ ਦੀਆਂ ਕੌਣ ਚਲਾਉਂਦੇ ਸੀਗੇ? ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ। ਸਰ, ਘਪਲੇ ਤਾਂ ਇਹਨਾਂ ਨੇ ਆਪ ਕੀਤੇ ਨੇ, ਘਪਲੇ ਇਹਨਾਂ ਨੇ ਆਪ ਕੀਤੇ ਨੇ। ਤੇ ਹੁਣ ਤੁਸੀਂ ਅਗਲੀ ਗੱਲ, ਸਾਰਾ ਕੁਝ ਹੀ ਕਲੀਅਰ ਹੋ ਜਾਊਗਾ। ਮੈਂ ਤੁਹਾਨੂੰ ਫੈਕਟਸ ਦੇ ਦਿੰਨਾ, ਤੱਥ ਦੇ ਦਿੰਨਾ ਕਿ 2005 ਤੋਂ ਜਦੋਂ ਦੀ ਇਹ ਸਕੀਮ ਆਈ ਹੈ, ਸਪੀਕਰ ਸਾਹਿਬ ਧਿਆਨ ਦਿਓ ਸਰ, 2005 ਦੇ ਵਿੱਚ ਆਈ ਹੈ, 20 ਸਾਲ ਹੋਏ ਨੇ, ਹੁਣ ਤੱਕ ਤਕਰੀਬਨ 11,000 ਕਰੋੜ ਹੈ ਜਿਹੜਾ ਉਹ ਉਸ ਸਕੀਮ ਦੇ ਤਹਿਤ ਇਹ ਪੰਜਾਬ ਦੇ ਵਿੱਚ ਆਇਆ 11,700 ਕਰੋੜ। ਸਰ, ਇਹਨਾਂ ਦੀ ਮੋਤੀਆਂ ਵਾਲੀ ਸਰਕਾਰ ਸੀਗੀ ਅਕਾਲੀ ਦਲ ਤੇ ਭਾਜਪਾ ਦੀ, 2005 ਤੋਂ ਲੈ ਕੇ 2007 ਤੋਂ ਲੈ ਕੇ 2017 ਦੇ 10 ਸਾਲ, ਉਹਨਾਂ 10 ਸਾਲਾਂ ਦੇ ਵਿੱਚ ਨਰੇਗਾ ਦਾ ਕਿੰਨਾ ਪੈਸਾ ਲੱਗਿਆ, ਯੂਟਿਲਾਈਜ਼ ਹੋਇਆ, ਗਰੀਬਾਂ ਦੇ ਘਰਾਂ ਤੱਕ ਪਹੁੰਚਿਆ? ਸਰ, 1988 ਕਰੋੜ 10 ਸਾਲਾਂ ਦੇ ਵਿੱਚ। ਤੇ ਇਹਨਾਂ ਦੀ ਪਿਛਲੇ 5 ਸਾਲ 17 ਤੋਂ 22 ਤੱਕ ਮੋਤੀ ਵਾਲੀ ਸਰਕਾਰ ਸੀਗੀ ਤੇ ਇਹਨਾਂ ਦੇ 5 ਸਾਲਾਂ ਦੇ ਵਿੱਚ ਲੱਗਿਆ 4708 ਕਰੋੜ ਰੁਪਇਆ ਜਿਹੜਾ ਕੇਂਦਰ ਤੋਂ ਆਇਆ। ਤੇ ਆ ਹੁਣ ਗਰੀਬਾਂ ਦੀ ਸਰਕਾਰ, ਇਹ ਆਮ ਲੋਕਾਂ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਹੜੇ ਇਹ ਬਾਰ-ਬਾਰ ਕਹਿੰਦੇ ਰਹੇ ਨੇ ਕਿ ਗਰੀਬ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੇ ਖਾਤੇ 'ਚ ਉਹਦੀ ਦਿਹਾੜੀ ਪਹੁੰਚਣੀ ਚਾਹੀਦੀ ਹੈ। ਸਰ, ਸਾਡੇ 3.5 ਸਾਲਾਂ ਦੀ ਸਰਕਾਰ ਦੇ ਵਿੱਚ ਸਰ 5031 ਕਰੋੜ ਰੁਪਇਆ ਉਹ ਲੋਕਾਂ ਦੇ ਘਰਾਂ ਦੇ ਵਿੱਚ, ਗਰੀਬਾਂ ਦੇ ਘਰਾਂ ਦੇ ਵਿੱਚ ਜਾ ਚੁੱਕਿਆ। ਤੇ ਉਹ ਵੀ ਉਸ ਦੇ ਬਾਵਜੂਦ ਕਿ ਜਦ ਇਹ 8-8 ਮਹੀਨੇ, ਸਾਲ-ਸਾਲ ਭਰ ਇਹ ਕੇਂਦਰ ਤੋਂ ਪੈਸੇ ਨਹੀਂ ਰਿਲੀਜ਼ ਕਰਦੇ ਹੈਗੇ, ਉਹਦੇ ਬਾਵਜੂਦ ਵੀ ਲੋਕਾਂ ਦੇ ਘਰਾਂ ਦੇ ਵਿੱਚ ਪੈਸਾ ਪਹੁੰਚਾ ਰਹੀ ਹੈ ਭਗਵੰਤ ਮਾਨ ਸਰਕਾਰ। ਤੇ ਸਵਾਲ ਸਾਨੂੰ ਕਰਦੇ ਨੇ, ਘਪਲੇ ਤਾਂ ਇਹਨਾਂ ਦੇ ਲੀਡਰਾਂ ਦੀਆਂ ਰਿਆਸਤਾਂ ਦੇ ਵਿੱਚ ਹੁੰਦੇ ਰਹੇ ਨੇ। ਸੀਐਮ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ ਜੀ, ਜੋ ਅਬੋਹਰ ਦੇ ਵਿੱਚ, ਜੋ ਮੁਕਤਸਰ ਦੇ ਵਿੱਚ, ਜੋ ਗਿੱਦੜਬਾਹਾ ਦੇ ਵਿੱਚ ਜੋ ਘਪਲੇ ਹੋਏ ਨੇ ਨਾ ਜੀ, ਉਹਦੀ ਜਾਂਚ ਕਰਾਓ, ਦੇਖਿਓ ਇਹਨਾਂ ਦੀਆਂ ਭਾਜੜਾਂ ਪੈਂਦੀਆਂ।
ਔਰ ਦੂਸਰਾ, ਤੁਸੀਂ ਅਸ਼ਵਨੀ ਜੀ ਕਿਹਾ ਕਿ ਫਰਾਡ ਦੀ ਗੱਲ ਕੀਤੀ ਆ। ਤੁਹਾਡੇ ਗੁਜਰਾਤ ਦੇ ਮਿਨਿਸਟਰ ਨੇ ਬੱਚੂ ਬਾਈ ਖਵਾਡਾ, ਜਾਣਦੇ ਹੋ ਕੌਣ ਆ ਉਹ? ਖੜਤਾ ਜਾਓ, ਸੁਣ ਲਓ ਯਾਰ, ਖੜ ਜਾਓ ਹੁਣ, ਪੰਜਾਬ ਦੀ ਗੱਲ ਕਰੋ ਹੁਣ।
ਨਹੀਂ ਨਹੀਂ, ਇਕੱਲੇ ਚਲੋ ਚੇਅਰ ਨੂੰ ਐਡਰੈਸ ਕਰੋ ਆਪਣਾ। ਚੀਮਾ ਸਾਹਿਬ, ਤੁਸੀਂ ਗੱਲ ਕੰਪਲੀਟ।
71 ਕਰੋੜ ਰੁਪਏ ਦਾ ਘਪਲਾ, 71 ਕਰੋੜ ਰੁਪਏ ਦਾ, 71 ਕਰੋੜ ਰੁਪਏ ਦਾ ਘਪਲਾ ਬੀਜੇਪੀ ਦੀ ਇਹਨਾਂ ਦੀ ਸਰਕਾਰ 'ਚ ਛੱਡਿਆ ਨਹੀਂ ਗਿਆ ਫੜ। ਮੱਧ ਪ੍ਰਦੇਸ਼ ਸ਼ਿਵਰਾਜ ਚੌਹਾਨ ਜੀ ਬਿਆਨ ਦੇ ਰਹੇ ਨੇ ਬਾਹਰ ਆ, ਟੀਵੀ ਤੇ ਸਾਰੇ ਸੁਣ ਰਹੇ ਨੇਗੇ ਸਰੋਤੇ। ਸ਼ਿਵਰਾਜ ਚੌਹਾਨ ਦੀ ਸਰਕਾਰ 'ਚ 255 ਕਰੋੜ ਰੁਪਏ ਦਾ ਘਪਲਾ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਬਿਹਾਰ 'ਚ ਨਿਤਿਸ਼ ਦੇ ਨਾਲ ਸਰਕਾਰ ਆ, 5000 ਤੋਂ ਲੈ ਕੇ 6000 ਕਰੋੜ ਦਾ ਘਪਲਾ। ਯਾਰ, ਕਿਹੜੇ ਮੂੰਹ ਨਾਲ ਬੋਲਦੇ ਹੋ ਤੁਸੀਂ? ਘਪਲੇਬਾਜ਼ ਤੁਸੀਂ ਹੋ, ਸਰਕਾਰਾਂ ਤੁਹਾਡੀਆਂ ਖਾ ਗਈਆਂ ਪੈਸੇ ਔਰ ਦੋਸ਼ੀ ਸਾਨੂੰ ਕਹਿੰਦੇ ਹੋਗੇ। ਅਸੀਂ 5000 ਕਰੋੜ ਤੋਂ ਉੱਪਰ ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੁਣ ਤੱਕ ਗਰੀਬਾਂ ਦੇ ਮੂੰਹ 'ਚ ਭੇਜਤਾ।
ਜੀ ਠੀਕ, ਬੈਠੋ ਜੀ। ਅਸ਼ਵਨੀ ਜੀ, ਬੈਠੋ ਜੀ, ਇੱਕ ਮਿੰਟ ਅਸ਼ਵਨੀ ਜੀ।
ਡਿਫੈਂਡ ਕਰ ਰਹੇ ਹੋ, ਇੱਕ ਮਿੰਟ, ਇਹ ਸਕੀਮ ਨੂੰ ਡਿਫੈਂਡ ਕਰ ਰਹੇ ਨੇ ਤਾਂ ਮੇਰਾ ਦੱਸਣਾ ਫਰਜ਼ ਆ ਕਿ ਸ਼ਿਵਰਾਜ ਚੌਹਾਨ ਜੀ ਦੀ ਸਰਕਾਰ 'ਚ ਕਿੰਨਾ ਘਪਲਾ ਹੋਇਆ, ਮੱਧ ਪ੍ਰਦੇਸ਼ 'ਚ ਕਿੰਨਾ ਹੋਇਆ, ਗੁਜਰਾਤ 'ਚ ਕਿੰਨਾ ਹੋਇਆ, ਬਿਹਾਰ 'ਚ ਕਿੰਨਾ ਹੋਇਆ।
ਹਾਂ ਹਾਂ,
ਸਰਕਾਰਾਂ ਇਹਨਾਂ ਦੀਆਂ ਨੇ, ਜਵਾਬ ਦੇਣ, ਫੈਕਟ ਲੈ ਕੇ ਆਉਂਦੇ।
ਠੀਕ,
ਪਲ ਪੰਜਾਬ ਦੀ ਕਰਦੇ ਨੇਗੇ ਇਹ, ਇੱਕ ਅੱਧੇ ਬਲਾਕ ਦੀ ਗੱਲ ਕਰਦੇ ਨੇਗੇ।
thank you, thank you.
ਅਸੀਂ ਇੱਕ ਅੱਧਾ ਬਲਾਕ 'ਚ ਜਿਹੜਾ ਵੀ ਕਿਸੇ ਨੇ ਕੀਤਾ ਠੋਕ ਕੇ ਰੱਖਤਾ ਉਹ।
100 ਦਿਨ ਦਾ ਰੋਜ਼ਗਾਰ ਸੀ, ਪਹਿਲਾਂ ਗਰੰਟੀ ਸੀ, ਇਸ ਗੱਲ ਦੀ। ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਜੀ ਨੇ। ਜਦੋਂ ਇਹ ਬਿੱਲ ਆਇਆ, ਉਹ ਇਕਨੋਮਿਸਟ ਬੰਦਾ ਸੀ, ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ, ਕੀ ਹੋਊਗਾ। ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ, ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ, ਫੇਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ। 1.5 ਸਾਲ ਬਿੱਲ, ਦੋ ਤਿੰਨ ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ 'ਚ, ਦੋ ਤਿੰਨ ਵਾਰ। ਫਿਰ ਆਇਆ ਸਟੈਂਡਿੰਗ ਕਮੇਟੀ 'ਚੋਂ ਪ੍ਰਵਾਨ ਹੋ ਕੇ, ਫਿਰ ਡਿਬੇਟ ਹੋਈ। ਇੱਥੇ 14 ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ 14 ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ 14 ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ ਹੈਂ, ਉਹ ਨਾਮ ਰੱਖਤਾ ਰਾਮ ਜੀ। ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜੋ ਬਿੱਲ ਨੂੰ। ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹਾਂ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ ਐਮਐਸਪੀ ਦੀ। ਜਿਹਦੀ ਲੀਗਲ ਗਰੰਟੀ ਹੈਗੀ ਸੀ, ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਲੀਗਲ ਗਰੰਟੀ ਜਿਹੜੀ ਚੀਜ਼ ਦੀ ਸੀ, ਉਹ ਤੋੜਤੀ ਉਹਨਾਂ ਨੇ। ਐਮਐਸਪੀ ਦੀ ਲੀਗਲ ਗਰੰਟੀ ਕਿੱਥੋਂ ਭਾਲਦੇ ਫਿਰਦੇ ਇਹਨਾਂ ਤੋਂ?
ਘੇਰ ਲਿਆ। ਹਾਲਾਂਕਿ ਅਸ਼ਵਨੀ ਸ਼ਰਮਾ ਇਸ ਮਾਮਲੇ ਦੇ ਵਿੱਚ ਜਿਹੜਾ ਬੀਜੇਪੀ ਦਾ ਪੱਖ ਰੱਖਦੇ ਨਜ਼ਰ ਆਏ, ਪਰ ਕਿਤੇ ਨਾ ਕਿਤੇ ਭਾਜਪਾ ਸਮੇਤ ਕਾਂਗਰਸ ਵੀ ਇਸ ਨਰੇਗਾ ਦੇ ਘਪਲਿਆਂ ਦੇ ਮਾਮਲੇ 'ਚ ਘਿਰ ਗਈ। ਹਾਲਾਂਕਿ ਇਹਨਾਂ ਮੰਤਰੀਆਂ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿੱਥੇ ਅਤੇ ਕਿਸ ਦੇ ਕਹਿਣ ਦੇ ਉੱਤੇ ਜਿਹੜਾ ਇਹ ਮਨਰੇਗਾ ਦੇ ਤਹਿਤ ਘਪਲੇ ਹੋਏ ਨੇ, ਉਸ ਦਾ ਵੀ ਜ਼ਿਕਰ ਕੀਤਾ ਗਿਆ, ਜਿਸ ਨੇ ਕਿਤੇ ਨਾ ਕਿਤੇ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਹੈ ਉਹਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਨੀਂਦ ਇਸ ਲਈ ਉੜੀ ਹੈ ਕਿਉਂਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਇਹ ਜਿਹੜੀ ਪਹਿਲ ਕਦਮੀ ਹੈ, ਇਹ ਇੱਕ ਬਹੁਤ ਵੱਡੀ ਪਹਿਲ ਕਦਮੀ ਹੈ, ਜਿਸ ਪਹਿਲ ਕਦਮੀ ਦੇ ਤਹਿਤ ਇਹ ਜਿਹੜਾ ਸੈਸ਼ਨ ਬੁਲਾਇਆ ਗਿਆ ਸੀ, ਇਹ ਸੈਸ਼ਨ ਨੂੰ ਬੁਲਾਉਣ ਦੀ ਜੋ ਉਹਨਾਂ ਦਾ ਮਕਸਦ ਸੀ ਆਮ ਆਦਮੀ ਪਾਰਟੀ ਸਰਕਾਰ ਦਾ, ਉਹਦੇ ਵਿੱਚੋਂ ਖਰੀ ਉਤਰੀ ਨਜ਼ਰ ਆ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਸਰਕਾਰ ਨੇ ਇਸ ਜਿਹੜੀ ਮਨਰੇਗਾ ਸਕੀਮ ਨੂੰ ਲੈ ਕੇ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਮਨਰੇਗਾ ਸਕੀਮ ਬੰਦ ਕੀਤੀ ਜਾ ਰਹੀ ਹੈ, ਜਿਸ ਨਾਲ ਇਸ ਜਿਹੜਾ ਸੈਸ਼ਨ ਦੇ ਵਿੱਚ ਇਹ ਵੀ ਜ਼ਿਕਰ ਆਇਆ ਕਿ ਕੇਂਦਰ ਸਰਕਾਰ ਵੱਲੋਂ 356 ਕਰੋੜ ਰੁਪਏ ਰੋਕੇ ਗਏ ਹਨ, ਜਿਸ ਕਾਰਨ ਬਹੁਤ ਸਾਰੇ ਜਿਹੜੇ ਮਨਰੇਗਾ ਸਕੀਮ ਦੇ ਤਹਿਤ ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਕੰਮ ਨਹੀਂ ਮਿਲ ਸਕਿਆ, ਉਹਨਾਂ ਦੀ ਰੋਜੀ ਰੋਟੀ ਦਾ ਮਸਲਾ ਪੈਦਾ ਹੋ ਗਿਆ ਸੀ। ਇਹ ਵੀ ਕਿਹਾ ਗਿਆ ਕਿ ਕੇਂਦਰ ਜਾਣ ਬੁੱਝ ਕੇ ਪੰਜਾਬ ਅੰਦਰ ਅੜਿੱਕੇ ਪੈਦਾ ਕਰ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਕੇਂਦਰ ਹਮੇਸ਼ਾ ਹੀ ਪੰਜਾਬ ਵਿਰੋਧੀ ਰਵੱਈਆ ਅਪਣਾ ਰਿਹਾ ਹੈ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਚਾਹੇ ਉਹ BBMB ਦਾ ਮਸਲਾ ਹੋਵੇ ਜਾਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੋਵੇ, ਕੇਂਦਰ ਹਮੇਸ਼ਾ ਪੰਜਾਬ ਦੇ ਖਿਲਾਫ ਕੋਈ ਨਾ ਕੋਈ ਨਵੀਆਂ ਨਵੇਂ ਨਵੇਂ ਕਦਮ ਚੁੱਕਦਾ ਹੈ, ਹਾਲਾਂਕਿ ਉਸ ਨੂੰ ਇਹ ਬਾਅਦ ਦੇ ਵਿੱਚ ਵਾਪਸ ਲੈਣੇ ਪੈਂਦੇ ਹਨ। ਇਸ ਤਰ੍ਹਾਂ ਹੀ ਇਹ ਜਿਹੜਾ ਮਨਰੇਗਾ ਨੂੰ ਖਤਮ ਕਰਨ ਦਾ ਫੈਸਲਾ, ਇਹ ਵੀ ਇੱਕ ਪੰਜਾਬ ਵਿਰੋਧੀ ਫੈਸਲਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਜਿਹੜੇ ਮਜ਼ਦੂਰ ਨੇ, ਉਹ ਇਸ ਸਕੀਮ ਦੇ ਤਹਿਤ ਜਿਹੜਾ ਉਹਨਾਂ ਰੋਜ਼ੀ ਰੋਟੀ ਚੱਲਦੀ ਹੈ। ਪਰ ਕੇਂਦਰ ਵੱਲੋਂ ਇਹ ਜੋ ਸਕੀਮ ਦੀ ਜਗ੍ਹਾ ਨਵੀਂ ਸਕੀਮ ਲਿਆਂਦੀ ਗਈ ਹੈ, ਉਸ ਦੇ ਨਾਲ ਪੰਜਾਬ ਦੇ ਜਿਹੜੇ ਬਹੁਤ ਸਾਰੇ ਜਿਹੜੇ ਦਲਿਤ ਮਜ਼ਦੂਰਾਂ ਨੂੰ ਇਸ ਦਾ ਨੁਕਸਾਨ ਹੋਏਗਾ। ਹਾਲਾਂਕਿ ਇਹਨਾਂ ਨੇ ਕਿਹਾ ਗਿਆ ਕਿਉਂਕਿ ਵੀ ਬਹੁਤ ਸਾਰਾ, ਕਿਉਂਕਿ ਸੈਂਟਰ ਵੱਲੋਂ ਜਦੋਂ ਪੈਸਾ ਨਹੀਂ ਆਏਗਾ ਤੇ ਸਕੀਮ ਕਿਵੇਂ ਚੱਲੇਗੀ ਤੇ ਲੋਕਾਂ ਨੂੰ ਰੁਜ਼ਗਾਰ ਕਿਵੇਂ ਮਿਲੇਗਾ? ਸੋ ਕਿਤੇ ਨਾ ਕਿਤੇ ਇਹ ਜਿਹੜਾ ਸੈਸ਼ਨ ਸੀ, ਇਹ ਅੱਜ ਨਰੇਗਾ ਦਾ ਸੈਸ਼ਨ ਕੇਂਦਰ ਸਰਕਾਰ ਲਈ ਇੱਕ ਬੜੇ ਗਲੇ ਦੀ ਹੱਡੀ ਬਣ ਗਿਆ, ਕਿਉਂਕਿ ਇਹਦੀ ਗੂੰਜ ਅੱਜ ਪੰਜਾਬ ਤੋਂ ਉੱਠ ਖੜੀ ਹੋਈ ਹੈ। ਹਾਲਾਂਕਿ ਕਾਂਗਰਸ ਪਾਰਟੀ ਇਸ ਦਾ ਵਿਰੋਧ ਕਰ ਰਹੀ ਹੈ, ਪਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲੀ ਕਿ ਅਕਾਲੀ ਦਲ, ਕਿਉਂਕਿ ਅਕਾਲੀ ਦਲ ਦੇ ਤਿੰਨ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਮਨਪ੍ਰੀਤ ਸਿੰਘ ਅਯਾਲੀ ਵੈਸੇ ਅਕਾਲੀ ਦਲ ਦੇ ਨਾਲ ਨਹੀਂ ਹਨ। ਦੂਸਰਾ ਜਿਹੜੇ ਡਾਕਟਰ ਸੁਖਵਿੰਦਰ ਸੁੱਖੀ ਨੇ, ਉਹ ਪਹਿਲਾਂ ਅਕਾਲੀ ਦਲ ਛੱਡ ਚੁੱਕੇ ਨੇ। ਤੀਸਰੇ ਅਕਾਲੀ ਦਲ ਦੀ ਜਿਹੜੀ ਵਿਧਾਇਕ ਆ ਗੁਰਨੀਬ ਕੌਰ ਮਜੀਠੀਆ, ਉਹ ਅੱਜ ਵਿਧਾਨ ਸਭਾ 'ਚ ਆਏ ਨਹੀਂ। ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਇਹ ਅਕਾਲੀ ਦਲ ਹੈ, ਉਹ ਕਿਤੇ ਨਾ ਕਿਤੇ ਉਹਨੂੰ ਅਸੀਂ ਹੀ ਕਹਿ ਸਕਦੇ ਹਾਂ ਕਿ ਅਕਾਲੀ ਦਲ ਇਸ ਗੈਰ ਹਾਜ਼ਰ ਰਿਹਾ। ਸੋ ਇਹਨੂੰ ਲੈ ਕੇ ਹਾਲਾਂਕਿ ਵਿਧਾਨ ਸਭਾ ਦੇ ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਨੇ ਜਿਹੜਾ ਇਸ ਮਾਮਲੇ ਦੇ ਵਿੱਚ ਚੁੱਪੀ ਵੱਟੀ ਰੱਖੀ, ਕਿਉਂਕਿ ਅਕਾਲੀ ਦਲ ਦੀ ਜਿਹੜੀ ਇੱਕ ਵਿਧਾਇਕ ਸੀ, ਅਗਰ ਉਹ ਵਿਧਾਨ ਸਭਾ ਦੇ ਵਿੱਚ ਆਉਂਦੇ ਤਾਂ ਉਹ ਆਪਣਾ ਕਲੀਅਰ ਕਰਦੇ ਕਿ ਉਹ ਇਸ ਬਿੱਲ ਦੇ ਨਾਲ ਹਨ ਜਾਂ ਇਹਦੇ ਖਿਲਾਫ ਹਨ। ਪਰ ਇੱਕ ਗੱਲ ਉਹਨਾਂ ਨੇ ਇਹ ਕਹੀ ਗਈ ਕਿ ਅਕਾਲੀ ਦਲ ਕਿਤੇ ਨਾ ਕਿਤੇ ਲੱਗ ਰਿਹਾ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਰਿਹਾ, ਇਸ ਕਰਕੇ ਅਕਾਲੀ ਦਲ ਭਾਜਪਾ ਦੇ ਖਿਲਾਫ ਬੋਲਣ ਤੋਂ ਕਤਰਾ ਰਿਹਾ ਹੈ, ਭਾਜਪਾ ਦੇ ਖਿਲਾਫ ਬੋਲ ਨਹੀਂ ਰਿਹਾ ਹੈ। ਪਰ ਇਸ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਸੀ, ਉਹ ਆਪਣੇ ਆਪ ਦੇ ਵਿੱਚ ਕਾਫੀ ਕਾਮਯਾਬ ਸੈਸ਼ਨ ਮੰਨਿਆ ਜਾ ਰਿਹਾ, ਕਿਉਂਕਿ ਇਸ ਸਮੇਂ ਇਸ ਸੈਸ਼ਨ ਨੇ ਕੇਂਦਰ ਸਰਕਾਰ ਦੀ ਮੁਸੀਬਤ ਵਧਾ ਦਿੱਤੀ ਹੈ। ਹੁਣ ਕੇਂਦਰ ਸਰਕਾਰ ਦੇ ਲਈ ਇਹਦੇ ਉੱਤੇ ਵਿਚਾਰ ਕਰਨਾ ਪਏਗਾ, ਕਿਉਂਕਿ ਇਸ ਦਾ ਵਿਰੋਧ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਹੈ, ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਵੀ ਆ ਰਹੀਆਂ ਨੇ। ਇਸ ਕਰਕੇ ਇਸ ਦਾ ਜਿਹੜਾ ਅਸਰ ਹੈ, ਇਹ ਭਾਜਪਾ ਤੇ ਪੈ ਸਕਦਾ। ਹਾਲਾਂਕਿ ਸਰਬਸੰਮਤੀ ਨਾਲ ਇਹ ਜਿਹੜਾ ਬਿੱਲ ਦੇ ਖਿਲਾਫ ਜੋ ਪ੍ਰਸਤਾਵ ਲਿਆਂਦਾ ਗਿਆ ਸੀ, ਉਹ ਪਾਸ ਹੋ ਗਿਆ, ਪਰ ਭਾਜਪਾ ਦੇ ਵਿਰੋਧ ਦੇ ਬਾਵਜੂਦ ਇਹ ਬਿੱਲ ਪਾਸ ਹੋਇਆ। ਭਾਜਪਾ ਦੇ ਵਿਧਾਇਕ ਜਿਸ ਸਮੇਂ ਬਿੱਲ ਪਾਸ ਹੋਇਆ ਤਾਂ ਉਹ ਸਦਨ ਚੋਂ ਜਾ ਚੁੱਕੇ ਸੀ ਤੇ ਇਸ ਕਰਕੇ ਜਿਹੜਾ ਬਿੱਲ ਹੈ, ਭਾਜਪਾ ਦੇ ਵਿਰੋਧ ਦੇ ਬਾਵਜੂਦ ਇਸ ਬਿੱਲ ਨੂੰ ਸਰਬਸੰਮਤੀ ਨਾਲ Punjab Vidhansabha ਦੇ ਵਿੱਚ ਪਾਸ ਕਰ ਦਿੱਤਾ ਗਿਆ ਹੈ। ਧੰਨਵਾਦ।
ਪ੍ਰਸ਼ਨ ਹੈ ਕਿ ਮਨਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ, ਦਲਿਤ ਪਰਿਵਾਰਾਂ ਤੇ ਗਰੀਬ ਦਲਿਤ ਭਾਈਚਾਰੇ ਦੀ ਰੋਜੀ ਰੋਟੀ ਖੋਹ ਲਈ ਹੈ। ਇਹ ਇੱਕ ਜਾਣਬੁੱਝ ਕੇ ਕੀਤੀ ਗਈ ਇੱਕ ਖਤਰਨਾਕ ਸਾਜ਼ਿਸ਼ ਹੈ। ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਮਨਰੇਗਾ ਹੀ ਨਹੀਂ ਖੋਹਿਆ, ਇਸ ਨੇ ਦਲਿਤ ਮਜ਼ਦੂਰ ਦੇ ਮੂੰਹੋਂ ਰੋਟੀ ਵੀ ਖੋਹ ਲਈ ਹੈ। ਇਹ ਸਦਨ ਮੰਨਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਇੱਕ ਸਰਕਾਰੀ ਯੋਜਨਾ ਨੂੰ ਹੀ ਤਬਾਹ ਨਹੀਂ ਕੀਤਾ, ਇਸ ਨੇ ਦੇਸ਼ ਦੇ ਦਲਿਤ ਮਜ਼ਦੂਰਾਂ ਦੇ ਜਿਉਂਦੇ ਰਹਿਣ ਦੇ ਹੱਕ ਨੂੰ ਵੀ ਤਬਾਹ ਕਰ ਦਿੱਤਾ ਹੈ। ਮਨਰੇਗਾ ਦੇਸ਼ ਦੇ ਲੱਖਾਂ ਦਲਿਤਾਂ ਅਤੇ ਗਰੀਬ ਦਲਿਤ ਪਰਿਵਾਰਾਂ ਲਈ ਇੱਕ ਸਮੇਂ ਦੀ ਰੋਟੀ ਲਈ ਆਖਰੀ ਸਹਾਰਾ ਸੀ। ਇਹ ਉਹ ਪ੍ਰਣਾਲੀ ਸੀ ਜਿਸ ਨੇ ਦਲਿਤ ਮਜ਼ਦੂਰਾਂ ਨੂੰ ਆਪਣੇ ਪਿੰਡਾਂ ਵਿੱਚ ਰਹਿਣ, ਸਖਤ ਮਿਹਨਤ ਨਾਲ ਆਪਣੀ ਰੋਜੀ ਰੋਟੀ ਕਮਾਉਣ, ਆਪਣੇ ਬੱਚਿਆਂ ਨੂੰ ਸਕੂਲ ਭੇਜਣ ਅਤੇ ਸਨਮਾਨ ਨਾਲ ਜ਼ਿੰਦਗੀ ਜਿਉਣ ਦੀ ਆਗਿਆ ਦਿੱਤੀ। ਮਨਰੇਗਾ ਨੂੰ ਖਤਮ ਕਰਨਾ ਯੋਜਨਾ ਨੂੰ ਲਾਗੂ ਕਰਨ ਦਾ ਫੈਸਲਾ ਨਹੀਂ ਹੈ, ਸਗੋਂ ਦਲਿਤ ਵਿਰੋਧੀ ਸੋਚ ਦਾ ਐਲਾਨ ਹੈ। ਮਨਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ ਤੋਂ ਕੰਮ ਖੋਹ ਲਿਆ ਹੈ, ਦਲਿਤ ਬੱਚਿਆਂ ਤੋਂ ਸਿੱਖਿਆ ਖੋਹ ਲਈ ਹੈ, ਦਲਿਤ ਪਰਿਵਾਰਾਂ ਦੇ ਰਸੋਈ ਦੇ ਚੁੱਲ੍ਹੇ ਬੁਝਾ ਦਿੱਤੇ ਹਨ। ਦਲਿਤਾਂ ਦੇ ਰਸੋਈ ਦੇ ਚੁੱਲ੍ਹੇ ਬੁਝਾਉਣ ਵਾਲੀ ਸਰਕਾਰ ਦਲਿਤਾਂ ਤੋਂ ਵੋਟ ਮੰਗਣ ਦਾ ਅਧਿਕਾਰ ਗਵਾ ਚੁੱਕੀ ਹੈ। ਇਹ ਸਦਨ ਸਪਸ਼ਟ ਤੌਰ ਤੇ ਦਰਜ ਕਰਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਦੀਆਂ ਨੀਤੀਆਂ ਦਲਿਤ ਵਿਰੋਧੀ ਹਨ। ਭਾਜਪਾ ਦੀ ਕੇਂਦਰੀ ਸਰਕਾਰ ਦੇ ਫੈਸਲੇ ਵਾਰ-ਵਾਰ ਸਾਬਤ ਕਰਦੇ ਹਨ ਕਿ ਭਾਜਪਾ ਦਲਿਤਾਂ ਨੂੰ ਨਫ਼ਰਤ ਕਰਦੀ ਹੈ ਅਤੇ ਉਹਨਾਂ ਨੂੰ ਹਾਸ਼ੀਏ ਤੇ ਧੱਕਣਾ ਚਾਹੁੰਦੀ ਹੈ। ਮਨਰੇਗਾ ਤੇ ਹਮਲਾ ਕਰਨਾ ਅਸਲ ਵਿੱਚ ਦਲਿਤਾਂ ਦੀ ਇੱਜ਼ਤ ਅਤੇ ਹੋਂਦ ਤੇ ਹਮਲਾ ਹੈ। ਇਹ ਸਦਨ ਇਹ ਵੀ ਕਹਿੰਦਾ ਕਿ ਜੋ ਸਰਕਾਰ ਪਿੰਡਾਂ ਵਿੱਚ ਦਲਿਤਾਂ ਨੂੰ ਕੰਮ ਨਹੀਂ ਦਿੰਦੀ, ਉਹਨਾਂ ਨੂੰ ਸ਼ਹਿਰੀ ਝੁੱਗੀਆਂ ਝੋਪੜੀਆਂ ਵਿੱਚ ਧੱਕਦੀ ਹੈ। ਅੱਜ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ ਅਤੇ ਗਰੀਬ ਦਲਿਤ ਪਰਿਵਾਰਾਂ ਤੋਂ ਵੋਟਾਂ ਮੰਗਣ ਦਾ ਨੈਤਿਕ ਅਧਿਕਾਰ ਖੋਹ ਲਿਆ ਹੈ। ਇੱਕ ਅਜਿਹੀ ਸਰਕਾਰ ਜਿਸ ਨੂੰ ਦਲਿਤਾਂ ਦੀ ਰੋਜੀ ਰੋਟੀ ਦੀ ਕੋਈ ਪਰਵਾਹ ਨਹੀਂ ਹੈ, ਉਸ ਦੀ ਦਲਿਤ ਵੋਟ ਲਈ ਕੋਈ ਨੈਤਿਕ ਮੰਗ ਵੀ ਨਹੀਂ ਹੈ। ਇਹ ਸਦਨ ਇਹ ਵੀ ਨੋਟ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਸ ਪੂਰੇ ਮੁੱਦੇ ਤੇ ਚੁੱਪੀ ਬਣਾਈ ਰੱਖੀ ਹੈ। ਇਹ ਚੁੱਪੀ ਇਸ ਲਈ ਹੈ ਕਿਉਂਕਿ 2027 ਵਿੱਚ ਭਾਜਪਾ ਨਾਲ ਆਪਣਾ ਗੱਠਜੋੜ ਦੁਬਾਰਾ ਸਾਬਤ ਕਰਨ ਦੀ ਉਮੀਦ ਕਰਦੇ ਹਨ। ਭਾਵੇਂ ਦਲਿਤਾਂ ਨੂੰ ਇਸ ਦੀ ਕੀਮਤ ਚੁਕਾਉਣੀ ਪਵੇ, ਦਲਿਤਾਂ ਵਿਰੁੱਧ ਫੈਸਲਿਆਂ ਤੇ ਚੁੱਪ ਰਹਿਣਾ ਵੀ ਇੱਕ ਅਪਰਾਧ ਹੈ। ਇਸ ਲਈ ਇਹ ਸਦਨ ਸਿਫਾਰਿਸ਼ ਕਰਦਾ ਕਿ ਰਾਜ ਸਰਕਾਰ ਭਾਜਪਾ ਦੀ ਕੇਂਦਰੀ ਸਰਕਾਰ ਤੋਂ ਮੰਗ ਕਰੇ ਕਿ ਮਨਰੇਗਾ ਨੂੰ ਖਤਮ ਕਰਨ ਦੇ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ, ਮਨਰੇਗਾ ਨੂੰ ਪੂਰੀ ਤਰ੍ਹਾਂ ਇਸ ਦੇ ਅਸਲ ਅਧਿਕਾਰ ਆਧਾਰਿਤ ਰੂਪ ਵਿੱਚ ਬਹਾਲ ਕੀਤਾ ਜਾਵੇ ਅਤੇ ਦੇਸ਼ ਭਰ ਦੇ ਦਲਿਤ ਮਜ਼ਦੂਰਾਂ ਤੇ ਗਰੀਬ ਦਲਿਤ ਪਰਿਵਾਰਾਂ ਦੇ ਲਈ ਕੰਮ ਅਤੇ ਉਜਰਤ ਦੀ ਗਰੰਟੀ ਯਕੀਨੀ ਬਣਾਈ ਜਾਵੇ। Punjab Vidhansabha ਦਲਿਤਾਂ ਅਤੇ ਗਰੀਬ ਮਜ਼ਦੂਰਾਂ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਪ੍ਰਸਤਾਵ ਹੋਇਆ।